ਕਾਲੇ ਤੇ ਦਮੇ ਆਪਣੇ ਕੰਮ ਨੂੰ ਫਿਨਿਸ਼ ਕੀਤਾ ਤੇ ਮੈਂ ਨਿਕਲ ਰਹੀ ਸੀ ਕਿ ਕਾਫੀ ਮਤਲਬ ਰਾਤ ਹੋ ਚੁੱਕੀ ਸੀ 9 9:30 ਵਜੇ ਦਾ ਟਾਈਮ ਸੀਗਾ ਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀ ਤੇ ਉਹ ਚਰੀ ਗਲਤ ਸਟਾਪ ਤੇ ਉਤਰ ਗਈ ਬਾਸ ਤੇ ਉਹਨੂੰ ਪਤਾ ਨਹੀਂ ਕੀ ਲੱਗ ਰਿਹਾ ਉਹ ਕੀ ਕਰੇ ਮੇਰੀ ਗੱਡੀ ਦੇ ਕੋਲ ਖੜੀ ਹੋ ਆ ਕੇ ਤੇ ਉਹਨੇ ਇਹ ਨਾ ਮੇਰੀ ਗੱਡੀ ਦੇ ਵਿੱਚ ਪਿੰਰ ਰਾਜ ਸੰਤਾ ਦੀ ਫੋਟੋ ਲੱਗੀ ਹੋਈ ਆ ਤੇ ਜਦੋਂ ਉਹਨੇ ਉਹ ਫੋਟੋ ਵੇਖੀ ਤੇ ਕਿੰਨੇ ਮੈਨੂੰ ਲੱਗਿਆ ਕਿ ਮੈਂ ਚੱਕਿਆ ਹੋਰ ਪਲੇਸ ਤੇ ਖੜੀ ਆ ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ ਕਿਉਂਕਿ ਮੈਨੂੰ ਨਹੀਂ ਸੀ ਪਤਾ ਵੀ ਕੀ ਦੀ ਕਰਤੀ ਆ ਬਟ ਮੈਂ ਇੱਥੇ ਜਸਟ ਬੀ ਇੰਜੋਏ ਕਰ ਰਹੀ ਸੀ ਫੋਟੋ ਦੇਖ ਲਾ ਜਿੰਨੇ ਜੀ ਜਦੋਂ ਨੇ ਮੈਨੂੰ ਦੱਸਿਆ ਮੈਂ ਖੁਦ ਸੋਚਣ ਵਿੱਚ ਪੈ ਗਈ ਐ ਮੈਂ ਇਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮੈਨੂੰ ਮਤਲਬ ਲੱਗ ਰਿਹਾ ਸੀ ਵੀ ਅਸੀਂ ਅਸੀਂ ਕੀ ਆ ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ ਹਣਾ ਮਤਲਬ ਕਿ ਇੱਕ ਇੱਕ ਅਜਿਹਾ ਕਿ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਨ ਲੱਗ ਇੱਕ ਫੋਟੋ ਦੇਖ ਕੇ ਸੰਤਾਂ ਦੀ ਹਨਾ ਉਹ ਬੰਦੇ ਨੂੰ ਇੰਨਾ ਟਰਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ ਤੇ ਅਸੀਂ ਉਸ ਕੌਮ ਦੇ ਹਨਾ ਜਾਏ ਆ ਤੇ ਅਸੀਂ ਉਸ ਕੌਮ ਦੇ ਵਾਰਿਸ ਆ